ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ 6.2। ਭਾਰ ਪਤਾ ਕਰੋ। ਤਸਵੀਰ ਵਿੱਚ ਇੱਕ ਤਰਾਜੂ ਦਿਖਾਇਆ ਗਿਆ ਹੈ, ਜਿਸ ਦੇ ਇੱਕ ਪਾਸੇ ਵਸਤੂ ਰੱਖੀ ਗਈ ਹੈ ਅਤੇ ਦੂਸਰੇ ਪਾਸੇ ਵੱਟੇ ਹਨ। ਇੱਕ ਵੱਟਾ 1 ਕਿਲੋਗ੍ਰਾਮ ਦਾ ਹੈ ਅਤੇ ਦੂਸਰਾ ਵੱਟਾ 500 ਗ੍ਰਾਮ ਦਾ ਹੈ। ਇਸ ਲਈ ਵਸਤੂ ਦਾ ਭਾਰ 1 ਕਿਲੋਗ੍ਰਾਮ ਅਤੇ 500 ਗ੍ਰਾਮ ਹੈ, ਭਾਵ 1.500 ਕਿਲੋਗ੍ਰਾਮ। ਇਸ ਤਸਵੀਰ ਵਿੱਚ ਤਰਾਜੂ ਵਿੱਚ ਇੱਕ ਵੱਟਾ 2 ਕਿਲੋਗ੍ਰਾਮ ਦਾ, ਇੱਕ ਵੱਟਾ 200 ਗ੍ਰਾਮ ਅਤੇ ਇੱਕ ਹੋਰ ਵੱਟਾ 50 ਗ੍ਰਾਮ ਦਾ ਦਿਖਾਇਆ ਗਿਆ ਹੈ। ਇਸ ਲਈ ਵਸਤੂ ਦਾ ਭਾਰ 2 ਕਿਲੋਗ੍ਰਾਮ ਅਤੇ 250 ਗ੍ਰਾਮ ਹੈ, ਭਾਵ 2.250 ਕਿਲੋਗ੍ਰਾਮ। ਇਸ ਤਸਵੀਰ ਵਿੱਚ ਤਰਾਜੂ ਵਿੱਚ ਇੱਕ ਵੱਟਾ 1 ਕਿਲੋਗ੍ਰਾਮ ਦਾ ਅਤੇ ਦੂਸਰਾ ਵੱਟਾ 50 ਗ੍ਰਾਮ ਦਾ ਦਿਖਾਇਆ ਗਿਆ ਹੈ। ਇਸ ਲਈ ਤਰਾਜੂ ਵਿੱਚ ਪਈਆਂ ਕਿਤਾਬਾਂ ਦਾ ਭਾਰ 1 ਕਿਲੋਗ੍ਰਾਮ ਅਤੇ 50 ਗ੍ਰਾਮ ਹੈ, ਭਾਵ 1.050 ਕਿਲੋਗ੍ਰਾਮ। ਇਸ ਤਸਵੀਰ ਵਿੱਚ ਇੱਕ ਵੱਟਾ 2 ਕਿਲੋਗ੍ਰਾਮ ਦਾ, ਦੂਸਰਾ ਵੱਟਾ 100 ਗ੍ਰਾਮ ਦਾ ਅਤੇ ਤੀਸਰਾ ਵੱਟਾ 50 ਗ੍ਰਾਮ ਦਾ ਦਿਖਾਇਆ ਗਿਆ ਹੈ। ਇਸ ਲਈ ਵਸਤੂ ਦਾ ਭਾਰ 2 ਕਿਲੋਗ੍ਰਾਮ ਅਤੇ 150 ਗ੍ਰਾਮ ਹੈ। ਇਸ ਨੂੰ 2.150 ਕਿਲੋਗ੍ਰਾਮ ਲਿਖਦੇ ਹਾਂ। ਹੇਠ ਲਿਖੇ ਭਾਰ ਲਈ ਜਿਨ੍ਹਾਂ ਵੱਟਿਆਂ ਦੀ ਜ਼ਰੂਰਤ ਪਵੇਗੀ, ਉਹਨਾਂ ਦੇ ਹੇਠਾਂ ਸਹੀ ਦਾ ਨਿਸ਼ਾਨ ਲਗਾਓ। 1.600 ਕਿਲੋਗ੍ਰਾਮ ਲਈ 1 ਕਿਲੋਗ੍ਰਾਮ ਦਾ ਇੱਕ ਵੱਟਾ, ਦੂਸਰਾ ਵੱਟਾ 500 ਗ੍ਰਾਮ ਦਾ ਅਤੇ ਤੀਸਰਾ ਵੱਟਾ 100 ਗ੍ਰਾਮ ਦਾ ਵਰਤਿਆ ਜਾਵੇਗਾ।
0.850 ਕਿਲੋਗ੍ਰਾਮ ਲਈ 500 ਗ੍ਰਾਮ ਦਾ ਵੱਟਾ, 200 ਗ੍ਰਾਮ ਦਾ ਵੱਟਾ, 100 ਗ੍ਰਾਮ ਦਾ ਵੱਟਾ ਅਤੇ 50 ਗ੍ਰਾਮ ਦਾ ਵੱਟਾ ਵਰਤਿਆ ਜਾਵੇਗਾ। 1.050 ਕਿਲੋਗ੍ਰਾਮ ਲਈ 1 ਕਿਲੋਗ੍ਰਾਮ ਦੇ ਇੱਕ ਵੱਟੇ ਅਤੇ 50 ਗ੍ਰਾਮ ਦੇ ਇੱਕ ਵੱਟੇ ਦੀ ਜ਼ਰੂਰਤ ਪਵੇਗੀ। 1.700 ਕਿਲੋਗ੍ਰਾਮ ਲਈ 1 ਕਿਲੋਗ੍ਰਾਮ ਦੇ ਇੱਕ ਵੱਟੇ, 500 ਗ੍ਰਾਮ ਦਾ ਇੱਕ ਵੱਟੇ ਅਤੇ 200 ਗ੍ਰਾਮ ਦੇ ਇੱਕ ਵੱਟੇ ਦੀ ਲੋੜ ਪਵੇਗੀ। 1.250 ਕਿਲੋਗ੍ਰਾਮ ਲਈ 1 ਕਿਲੋਗ੍ਰਾਮ ਦੇ ਇੱਕ ਵੱਟੇ ਦੀ, 200 ਗ੍ਰਾਮ ਦੇ ਇੱਕ ਵੱਟੇ ਦੀ ਅਤੇ 50 ਗ੍ਰਾਮ ਦੇ ਇੱਕ ਵੱਟੇ ਦੀ ਲੋੜ ਪਵੇਗੀ।